ਬਸੰਤ ਮਹੱਲਾ ਪਹਿਲਾ। ਦੁਬਿਧਾ ਦੁਰਮਤ ਅੰਧਲੀ ਕਾਰ।
ਜਿਹੜੀ ਖੋਟੀ ਮੱਤ ਮਹਾਰਾਜ ਅਸੀਂ ਅੰਧਲੀ ਕਾਰ ਸਾਡੀ ਕੀ ਹੈ, ਤੁਸੀਂ ਅੰਧਲੇ ਕਿਹਾ ਹੈ। ਤਾਂ ਮਹਾਰਾਜ ਕਹਿੰਦੇ ਹਨ, ਸੁਣ ਭਾਈ,
ਦੁਬਿਧਾ ਦੁਰਮਤ ਅੰਧਲੀ ਕਾਰ।
ਜਿਹੜੀ ਦੁਰ ਖੋਟਿਆਂ ਪੁਰਸ਼ਾਂ ਦੀ ਮੱਤ ਕਰਕੇ ਦੁਬਿਧਾ ਚਿੱਤ ਵਿੱਚ ਹੈ, ਇਹੋ ਹੀ ਅੰਧਤਾਈ ਵਾਲੀ ਕਾਰ ਹੈ, ਇਹੋ ਵਿਦਿਆ ਕਰਕੇ ਹਨੇਰੀ ਕਾਰ ਹੈ।
ਮਨਮੁਖ ਭਰਮੈ ਮੰਝ ਗੁਬਾਰ।
ਮਨਮੁਖ ਜਿਹੜੇ ਹਨ ਗੁਬਾਰ ਹਨੇਰੇ ਦੇ ਵਿੱਚ, ਅਗਿਆਨ ਦੇ ਚ, ਮੰਝ ਹਿਰਦੇ ਚ ਹਨੇਰਾ ਹੈ, ਇਉਂ ਜੂਨਾਂ 'ਚ ਭਰਮਦੇ ਰਹਿੰਦੇ ਹਨ।
ਮਨ ਅੰਧਲਾ ਅੰਧਲੀ ਮਤ ਲਾਗੈ।
ਜਿਨ੍ਹਾਂ ਦਾ ਮਨ ਅੰਧਲਾ ਅਗਿਆਨੀ ਹੈ, ਉਹਨਾਂ ਨੂੰ ਅੰਧਲੀ ਅਗਿਆਨੀਆਂ ਦੀ ਮੱਤ ਹੀ ਚੰਗੀ ਲੱਗਦੀ ਹੈ। ਉਹ ਗੁਰਮਤਿ ਨੂੰ ਪ੍ਰਕਾਸ਼ ਵਾਲੀ ਨੂੰ ਧਾਰਨ ਨਹੀਂ ਕਰਦੇ ਹਨ।
ਗੁਰ ਗੁਰ ਕਰਨੀ ਬਿਨ ਭਰਮ ਨਾ ਭਾਗੈ।
ਮਨ ਅੰਧਲਾ,
ਮਨ ਅੰਧਲਾ ਅੰਧਲੀ ਮਤ ਲਾਗੈ।
ਜਿਨ੍ਹਾਂ ਦਾ ਮਨ ਅਗਿਆਨੀ ਹੈ, ਉਹ ਅੰਧਲੀ ਅਗਿਆਨੀਆਂ ਦੀ ਮੱਤ ਵਿੱਚ ਹੀ ਲੱਗਦਾ ਹੈ, ਉਹ ਦੂਸਰੇ ਪਰਮਾਰਥ ਨੂੰ ਸਮਝਦਾ ਹੀ ਨਹੀਂ ਹੈ।
ਗੁਰ ਕਰਨੀ ਬਿਨ ਭਰਮ ਨਾ ਭਾਗੈ।
ਸਤਿਗੁਰੂ ਸਾਹਿਬ ਦੀ ਕਰਨੀ ਭਗਤੀ ਕਰੀ ਤੋਂ ਬਗੈਰ ਕਿਸੇ ਜੀਵ ਦਾ ਭਰਮ ਨਹੀਂ ਨਿਵਰਤ ਹੋ ਸਕਦਾ ਹੈ।
ਰਹਾਉ। ਮਨਮੁਖ ਅੰਧਲੇ ਗੁਰਮਤਿ ਨਾ ਭਾਈ।
ਮਨਮੁਖ ਅੰਧਲੇ ਅਗਿਆਨੀ ਹੈ, ਵਿਰਾਗ ਵੇਕ ਰੂਪੀ ਨੇਤਰਾਂ ਦੀ ਨਿਗਾਹ ਨਹੀਂ ਹੈ, ਉਹਨਾਂ ਨੂੰ ਗੁਰਮਤਿ ਚੰਗੀ ਨਹੀਂ ਲੱਗਦੀ ਹੈ।
ਪਸ਼ੂ ਭਏ ਅਭਿਮਾਨ ਨਾ ਜਾਈ।
ਉਹ ਪਸ਼ੂਆਂ ਤੋਂ ਮਨੁੱਖਾਂ ਦੇ ਤਾਂ ਉਹਨਾਂ ਨੂੰ ਪਾ ਲਈ ਹੈ, ਫਿਰ ਵੀ ਪਸ਼ੂਆਂ ਵਾਲੇ ਸੁਭਾਅ ਵਾਲੇ ਉਹ ਹੋ ਰਹੇ ਹੈ, ਉਹਨਾਂ ਨੂੰ ਗੁਰਮਤਿ ਚੰਗੀ ਨਹੀਂ ਭਾਈ ਲੱਗਦੀ ਨਹੀਂ ਹੈ।
ਅਭਿਮਾਨ ਨਾ ਜਾਈ।
ਹੰਕਾਰ ਨਹੀਂ ਜਾਂਦਾ। ਗੁਰ ਪਸ਼ੂ ਭਏ
ਪਸ਼ੂ ਭਏ ਅਭਿਮਾਨ ਨਾ ਜਾਈ।
ਮਨੁੱਖਾਂ ਦੇ ਤਾਂ ਪਾ ਲਈਏ, ਪਸ਼ੂਆਂ ਵਾਲੇ ਸੁਭਾਅ ਹੋ ਗਏ, ਹੰਕਾਰ ਨਹੀਂ ਜਾਂਦਾ ਉਹਨਾਂ ਦੇ ਅੰਦਰੋਂ।
ਲੱਖ ਚੌਰਾਸੀ ਜੰਤ ਉਪਾਏ।
ਚੁਰਾਸੀ ਲੱਖ ਜੂਨ ਦੇ ਜੀ ਜੰਤ ਵਾਹਿਗੁਰੂ ਨੇ ਪੈਦਾ ਕੀਤੇ ਹਨ।
ਮੇਰੇ ਠਾਕੁਰ ਭਾਣੇ ਸਿਰਜ ਸਮਾਏ।
ਮੇਰੇ ਵਾਹਿਗੁਰੂ ਨੂੰ ਭਾਇਆ ਹੈ, ਸਾਰਿਆਂ ਨੂੰ ਸਿਰਜ ਕੇ ਪੈਦਾ ਕਰਕੇ ਉਹਨਾਂ ਦੀ ਪਾਲਣਾ ਕਰਦਾ ਹੈ, ਪਾਲਣਾ ਕਰਕੇ ਆਪਦੇ ਜੰਤ ਨੂੰ ਸਮਾਏ ਲੀਨ ਕਰ ਲੈਂਦਾ ਹੈ, ਨਾਸ ਕਰ ਦਿੰਦਾ ਹੈ।
ਸਗਲੀ ਭੂਲੈ ਨਹੀਂ ਸ਼ਬਦ ਆਚਾਰ।
ਜਿਨ੍ਹਾਂ ਨੇ ਸ਼ਬਦ ਦੀ ਆਚਾਰ ਕਮਾਈ ਨਹੀਂ ਕੀਤੀ, ਉਹ ਸਾਰੀ ਸ੍ਰਿਸ਼ਟੀ ਭੁੱਲ ਵਿੱਚ ਪਈ ਹੋਈ ਹੈ। ਉਹ ਭੁੱਲ ਵਿੱਚ ਹੀ ਪਏ ਰਹਿੰਦੇ, ਵਾਰ-ਵਾਰ ਜੂਨਾਂ 'ਚ ਆਉਂਦੇ ਹਨ, ਭੁੱਲੇ ਰਹਿੰਦੇ ਹਨ ਮਹਾਰਾਜ ਨੂੰ।
ਸੋ ਸਮਝੈ ਜਿਸ ਗੁਰ ਕਰਤਾਰ।
ਉਹਨਾਂ ਨੂੰ ਸਮਝ ਪੈਂਦੀ ਜਿਨ੍ਹਾਂ ਨੇ ਅਕਾਲ ਪੁਰਖ ਨੂੰ ਆਪਣਾ ਗੁਰੂ ਜਾਣਿਆ ਹੈ, ਜਿਨ੍ਹਾਂ ਨੂੰ ਗੁਰਾਂ ਦੁਆਰਾ ਕਰਤਾਰ ਨੂੰ ਪ੍ਰਾਪਤ ਕੀਤਾ ਹੈ।
ਗੁਰ ਕੇ ਚਾਕਰ ਠਾਕੁਰ ਭਾਣੇ।
ਜਿਹੜੇ ਗੁਰੂ ਸਾਹਿਬ ਦੇ ਸੇਵਕ ਆ, ਉਹ ਵਾਹਿਗੁਰੂ ਨੂੰ ਭਾਉਂਦੇ ਹਨ, ਮਾਲਕ ਨੂੰ।
ਬਖਸ਼ ਲੀਏ ਨਾਹੀ ਜਮ ਕਾਣੇ।
ਉਹਨਾਂ ਨੂੰ ਸੱਚੇ ਪਾਤਸ਼ਾਹ ਨੇ ਬਖਸ਼ ਲਿਆ ਹੈ, ਜਮਾਂ ਦੀ ਕਾਣ ਕਣੋੜ ਉਹਨਾਂ ਨੂੰ ਨਹੀਂ ਕਿਸੇ ਪ੍ਰਕਾਰ ਦੀ ਹੈ।
ਜਿਨ ਕੈ ਹਿਰਦੈ ਏਕੋ ਭਾਇਆ।
ਜਿਨ੍ਹਾਂ ਦੇ ਹਿਰਦੇ 'ਚ ਕੋਈ ਪਰਮੇਸ਼ਰ ਦਾ ਨਾਮ ਚੰਗਾ ਲੱਗਿਆ ਆਇਆ ਹੈ,
ਆਪੇ ਮੇਲੇ ਭਰਮ ਚੁਕਾਇਆ।
ਉਹਨਾਂ ਦੇ ਅੰਦਰੋਂ ਗੁਰਾਂ ਦੁਆਰਾ ਭਰਮ ਚੁਕਾ ਦਿੱਤਾ ਹੈ, ਆਪ ਦੇ ਨਾਲ ਵਾਹਿਗੁਰੂ ਨੇ ਉਹਨਾਂ ਨੂੰ ਮੇਲ ਲਿਆ ਹੈ।
ਬੇਮੁਹਤਾਜ ਬੇਅੰਤ ਅਪਾਰਾ।
ਮੇਰਾ ਵਾਹਿਗੁਰੂ ਬੇਮੁਹਤਾਜ ਹੈ, ਕਿਸੇ ਦੀ ਖੁਸ਼ਾਮਦ ਦੀ ਉਹ ਪਰਵਾਹ ਨਹੀਂ ਕਰਦਾ। ਬੇਅੰਤ ਅੰਤ ਤੋਂ ਰਹਿਤ ਹੈ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਹੈ।
ਸੱਚ ਪਤੀਜੈ ਕਰਨੈ ਹਾਰਾ।
ਉਹ ਜਗਤ ਨੂੰ ਰਚਣ ਵਾਲਾ, ਜਿਨ੍ਹਾਂ ਦੇ ਅੰਦਰ ਸਚਾਈ ਹੈ, ਸੱਚਾ ਨਾਮ ਹੈ, ਉਹਨਾਂ ਤੇ ਪ੍ਰਤੀਤ ਕਰਦਾ, ਝੂਠਿਆਂ ਤੇ ਪ੍ਰਤੀਤ ਨਹੀਂ ਉਹ ਕਰਦਾ ਹੈ।
ਨਾਨਕ ਭੂਲੇ ਗੁਰ ਸਮਝਾਵੈ।
ਸਤਿਗੁਰੂ ਜੀ ਕਹਿੰਦੇ ਜਿਹੜੇ ਭੁੱਲੇ ਹੋਏ ਹਨ ਝੂਠ ਵਿੱਚ, ਝੂਠੇ ਪਦਾਰਥਾਂ 'ਚ, ਉਹਨਾਂ ਨੂੰ ਸਤਿਗੁਰੂ ਸਾਹਿਬ ਸਮਝਾ ਦਿੰਦੇ ਹਨ।
ਏਕ ਦਿਖਾਵੈ ਸਾਚ ਟਿਕਾਵੈ।
ਇੱਕ ਵਾਹਿਗੁਰੂ ਸਾਰਿਆਂ 'ਚ ਵਿਖਾ ਦਿੰਦੇ, ਜਿਵੇਂ ਸੋਨੇ ਦੇ ਗਹਿਣੇ 'ਚ ਸੋਨਾ ਹੀ ਹੁੰਦਾ, ਸੱਚ ਵਿੱਚ ਬਿਰਤੀ ਉਹਨਾਂ ਦੀ ਟਿਕਾ ਦਿੰਦੇ ਹਨ।
ਬਸੰਤ ਮਹੱਲਾ ਪਹਿਲਾ। ਆਪੇ ਭਵਰਾ ਫੂਲ ਬੇਲ।
ਹੇ ਭਾਈ, ਆਪੇ ਹੀ ਵਾਹਿਗੁਰੂ ਸਾਰਿਆਂ ਥਾਵਾਂ 'ਚ ਵਿਆਪਕ ਹੈ।
ਆਪੇ ਸੰਗਤ ਮੀ ਆਪੇ ਭਵਰਾ ਫੂਲ ਬੇਲ।
ਫੇਰ ਫੇਰ ਆਪ ਹੀ ਭੌਰਾ ਰੂਪ ਹੈ, ਆਪ ਹੀ ਫੁੱਲ ਰੂਪ ਹੈ, ਆਪ ਹੀ ਬੇਲਾਂ ਰੂਪ ਹੈ, ਆਪ ਹੀ ਭੌਰਾ ਰੂਪ ਹੈ, ਆਪ ਹੀ ਜਿਗਿਆਸੂ ਰੂਪ ਭੌਰਾ ਹੈ, ਆਪ ਹੀ ਸ਼ਾਸਤਰਾਂ ਦਾ ਸਿਧਾਂਤ ਰੂਪੀ ਫੁੱਲ ਹੈ, ਆਪ ਹੀ ਕਰੁਣਾ ਮੈਤਰੀ ਮੁੱਤਾ ਆਦਿਕ ਬੇਲਾਂ ਹਨ।
ਆਪੇ ਸੰਗਤ ਮੀਤ ਮੇਲ।
ਆਪ ਹੀ ਭਵਰਾ ਜਿਗਿਆਸੂ ਹੈ, ਆਪ ਹੀ ਫੁੱਲ ਪ੍ਰਫੁੱਲਤ ਹੋ ਕੇ Kirtan ਕਰਨ ਰੂਪ ਫੁੱਲ ਹੈ ਅਤੇ ਆਪ ਹੀ ਬੇਲ ਭਗਤੀ ਰੂਪ ਬੇਲ ਹੈ।
ਆਪੇ ਸੰਗਤ ਮੀਤ ਮੇਲ।
ਆਪ ਹੀ ਸਤਸੰਗਤ ਮਿੱਤਰ ਪਿਆਰੇ ਗੁਰਸਿੱਖਾਂ ਦੀ ਮਿਲਾਉਣ ਵਾਲਾ ਪਰਮੇਸ਼ਰ ਆਪੇ ਆਪ ਹੈ।
ਐਸੀ ਭਵਰਾ ਬਾਸ ਲੇ।
ਇਹ ਜਿਹੇ ਜਿਗਿਆਸੂ ਰੂਪ ਭੌਰਿਆ, ਮਹਾਰਾਜ ਦੇ ਭਗਤੀ ਰੂਪ ਖੁਸ਼ਬੂ ਮਹਿਕ ਨੂੰ ਲੈਣਾ ਕਰ।
ਤਰਵਰ ਫੂਲੇ ਬਨ ਹਰੇ।
ਦੇਖ ਸੰਤਾਂ ਰੂਪੀ ਤਰਵਰ ਬਿਰਛ ਫੁੱਲੇ ਹੋਏ ਆ ਸ਼ੁਭ ਗੁਣਾਂ ਕਰਕੇ, ਤੇ ਬਣ ਸੰਸਾਰ ਨੂੰ ਵੀ ਹਰਾ ਭਰਾ ਕਰਦੇ ਹਨ ਉਹ ਮਹਾਤਮਾ। ਜਿੰਨੇ ਸੰਸਾਰੀ ਜੀਵ ਆਉਂਦੇ ਹੈ ਉਹਨਾਂ ਦੇ ਅੰਦਰ ਵੀ ਪ੍ਰੇਮ ਦੀ ਹਰਿਆਵਲਤਾ ਪੈਦਾ ਕਰ ਦਿੰਦੇ ਹੈ, ਜਿਸ ਵਾਹਿਗੁਰੂ ਦੀ ਸੱਤਾ ਨਾਲ।
ਐਸੀ ਤਰਵਰ ਫੂਲੇ ਬਨ ਹਰੇ।
ਵੇਖ ਲਓ, ਬਣ ਵੀ ਹਰੇ ਹੈ, ਬਿਰਛ ਵੀ ਜਿਹੜੇ ਸੇਠ ਚੰਨਣ ਆਦਿਕ ਪ੍ਰਫੁੱਲਤ ਹੋ ਰਹੇ ਹੈ, ਉਹ ਵੀ ਮਹਿਕ ਦੇ ਰਹੇ ਸਾਰਿਆਂ 'ਚ। ਇਸੇ ਪ੍ਰਕਾਰ ਤਰਵਰ ਫੁੱਲੇ,
ਤਰਵਰ ਫੂਲੇ ਬਨ ਹਰੇ।
ਤਰ ਸ੍ਰੇਸ਼ਟਾਂ ਚੋਂ ਵਰ ਸ੍ਰੇਸ਼ਟ ਬਿਰਛਾਂ ਦੀ ਨਿਆਈ, ਚੰਨਣ ਦੀ ਨਿਆਈ ਮਹਾਰਾਜ ਦੇ ਭਗਤ ਵੀ ਪ੍ਰਫੁੱਲਤ ਹੋ ਰਹੇ ਆ ਸ਼ੁਭ ਗੁਣਾਂ ਕਰਕੇ ਅਤੇ ਪਰਮੇਸ਼ਰ ਦੀ ਭਗਤੀ ਰੂਪ ਮਹਿਕ ਕਰਕੇ ਬਣ ਹਰੇ, ਅਤੇ ਸ਼ੁਭ ਗੁਣਾਂ ਵਾਲੇ ਅਧਿਕਾਰੀ ਵੀ ਬਣਾਂ ਦੀ ਨਿਆਈ ਹਰੇ ਭਰੇ ਹੋ ਰਹੇ ਹਨ।
ਬਨ ਹਰੇ।
ਰਹਾਉ। ਆਪੇ ਕਵਲਾ ਕੰਤ ਆਪ।
ਆਪ ਹੀ ਕਵਲਾ ਲక్ష్ਮੀ ਰੂਪ ਹੈ, ਆਪ ਹੀ ਲక్ష్ਮੀ ਦਾ ਪਤੀ ਪਰਮੇਸ਼ਰ ਰੂਪ ਆਪ ਹੈ।
ਆਪ
ਆਪੇ ਕਵਲਾ ਭਗਤੀ ਰੂਪ ਹੈ, ਆਪ ਹੀ ਭਗਤੀ ਦਾ ਭਗਵੰਤ ਪਤੀ ਰੂਪ ਹੈ।
ਆਪੇ ਰਾਵੇ ਸ਼ਬਦ ਥਾਪ।
ਆਪ ਹੀ ਸਾਧ ਸੰਗਤ ਜੀ ਰਾਵੇ ਆਪਦੇ ਆਨੰਦ ਨੂੰ ਮਾਣਨ ਵਾਲਾ ਹੈ। ਜਿਹਨਾਂ ਚਿੱਤ ਸ਼ਬਦ ਦੁਆਰਾ ਸਥਿਤ ਕਰ ਦਿੰਦਾ ਹੈ, ਉਹਨਾਂ ਦੇ ਅੰਦਰ ਆਪ ਹੀ ਆਨੰਦ ਨੂੰ ਮਾਣਨ ਵਾਲਾ ਤਤਵੇਤਾ ਹੈ।
ਆਪੇ ਬਛਰੂ ਖਉ ਗਊ ਖੀਰ।
ਆਪੇ ਬੱਛੇ ਦੀ ਨਿਆਈ ਹੈ, ਆਪ ਹੀ ਗਊ ਦੀ ਨਿਆਈ ਹੈ, ਆਪ ਹੀ ਦੁੱਧ ਦੀ ਨਿਆਈ ਹੈ। ਆਪੇ ਬੱਛਾ ਜਿਵੇਂ ਅਰਜਨ ਸਾਰੀਆਂ ਉਪਨਿਸ਼ਦਾਂ ਗਾਈਆਂ ਬਣਾਈਆਂ ਸੀ ਕ੍ਰਿਸ਼ਨ ਨੇ, ਅਤੇ ਬੱਛੇ ਦੀ ਨਿਆਈ ਅਰਜਨ ਨੂੰ ਛੱਡ ਕੇ ਸਾਰੀਆਂ ਉਪਨਿਸ਼ਦਾਂ ਦਾ ਸਿਧਾਂਤ ਗੀਤਾ ਰੂਪੀ ਰਹੱਸ ਦੱਸਿਆ ਹੈ। ਇਸੇ ਪ੍ਰਕਾਰ ਆਪੇ
ਆਪੇ ਬਛਰੂ ਗਊ ਖੀਰ।
ਆਪ ਹੀ ਮਹਾਰਾਜ ਸਾਹਿਬ ਜੀ ਜਿਹੜੇ ਜਗਿਆਸੂ ਆ ਉਹ ਬੱਚੇ ਬਣਾਏ ਹੋਏ ਹੈ, ਆਪ ਹੀ ਸੁਰਤੀਆਂ ਸਿਮਰਤੀਆਂ ਰੂਪ ਗਊਆਂ ਬਣਾਈਆਂ ਹੋਈਆਂ ਹਨ, ਆਪ ਹੀ ਉਪਦੇਸ਼ ਰੂਪੀ ਖੀਰ ਦੁੱਧ ਉਹਨਾਂ ਨੂੰ ਚੁੰਘਾਉਂਦਾ ਹੈ, ਉਪਦੇਸ਼ ਦਿੰਦਾ ਹੈ। ਆਪੇ ਬਸ਼ਰੂ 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 ਆਪ ਹੀ ਬਸ਼ਰੂ ਜਗਿਆਸੂ ਦਾ ਜਿਹੜਾ ਸਤੋਗੁਣ ਸਹਿਤ ਮਨ ਉਹ ਬੱਚੇ ਦੀ ਨਿਆਈ ਹੈ, ਅਤੇ ਆਪ ਹੀ ਭਗਤ ਭਗਤੀ ਰੂਪ ਗਊ ਹੈ, ਆਪ ਹੀ ਗਿਆਨ ਰੂਪੀ ਖੀਰ ਦੁੱਧ ਦਿੰਦਾ ਹੈ।
ਹਾਂਜੀ। ਗਊ ਖੀਰ। ਆਪੇ ਮੰਦਰ ਥੰਮ ਸਰੀਰ।
ਆਪ ਹੀ ਸਾਧ ਸੰਗਤ ਜੀ ਸਰੀਰ ਰੂਪੀ ਮੰਦਰ ਹੈ, ਆਪ ਹੀ ਸਰੀਰ ਨੂੰ ਥੰਮਣ ਵਾਲਾ ਮੰਦਰ ਅਧਿਸ਼ਟਾਨ ਸਰੂਪ ਹੈ। ਸਾਰੇ ਸਰੀਰ ਆਪਦੇ ਆਸਰੇ ਰੱਖੇ ਹੈ, ਜਦੋਂ ਜੋਤ ਖਿੱਚ ਲੈਂਦਾ ਇਹਨਾਂ ਪੈਰਾਂ ਦੇ ਭਾਰ ਨਹੀਂ ਕੋਈ ਮੁਰਦਾ ਖੜੋ ਸਕਦਾ। ਇਸ ਪ੍ਰਕਾਰ ਥੰਮਣ ਵਾਲਾ ਸਰੀਰ ਨੂੰ ਆਪ ਹੀ ਹੈ ਮਹਾਰਾਜ ਸਾਹਿਬ, ਆਪ ਹੀ ਮੰਦਰ ਅਧਿਸ਼ਟਾਨ ਸਰੂਪ ਹੈ, ਆਪ ਹੀ ਸਾਰਿਆਂ ਦੇ ਅੰਦਰ ਮੰਦਰ ਰੂਪ ਹੈ ਤੇ ਆਪ ਹੀ ਥੰਮਣ ਵਾਲਾ ਸਾਰੇ ਸਰੀਰਾਂ ਨੂੰ ਆਪਦੀ ਚੇਤਨ ਸੱਤਾ ਦੇ ਨਾਲ।
ਆਪੇ
ਆਪ ਹੀ ਸਾਧ ਸੰਗਤ ਰੂਪੀ ਮੰਦਰ ਹੈ, ਆਪ ਹੀ ਸਰੀਰ ਨੂੰ ਥੰਮ ਕਰਕੇ ਵਿਸ਼ਿਆਂ ਵੱਲੋਂ ਸਤਸੰਗਤ ਦੁਆਰਾ ਅਧਿਸ਼ਟਾਨ ਸਰੂਪ ਦੀ ਪ੍ਰਾਪਤੀ ਕਰਾਉਣ ਵਾਲਾ ਹੈ।
ਆਪੇ ਕਰਨੀ ਕਰਨਹਾਰ।
ਆਪ ਹੀ ਭਗਤੀ ਰੂਪ ਹੈ, ਆਪ ਹੀ ਸਿੱਖ ਰੂਪੀ ਕਰਨ ਵਾਲਾ ਹੈ ਭਗਤੀ ਨੂੰ।
ਆਪੇ ਗੁਰਮੁਖ ਕਰ ਵਿਚਾਰ।
ਆਪ ਹੀ ਗੁਰਮੁਖ ਤਤਵੇਤਾ ਹੈ, ਆਪ ਹੀ ਗੁਰੂ ਰੂਪ ਹੋ ਕੇ ਵਿਚਾਰ ਕਰਕੇ ਸਿੱਖ ਨੂੰ ਸਮਝਾਉਂਦਾ ਹੈ।
ਤੂੰ ਕਰ ਕਰ ਦੇਖਹਿ ਕਰਨਹਾਰ।
ਹੇ ਜਗਤ ਨੂੰ ਕਰਨ ਵਾਲੇ ਪਰਮੇਸ਼ਰ, ਤੂੰ ਪੈਦਾ ਕਰਕੇ ਪਾਲਣਾ ਕਰਕੇ ਸਾਰਿਆਂ ਦੀਆਂ ਕਰਤੂਤਾਂ ਨੂੰ ਵੇਖਦਾ ਹੈ ਅਤੇ ਤੂੰ ਹੀ ਸਾਰਿਆਂ ਦੀ ਕਲਿਆਣ ਕਰਨ ਵਾਲਾ ਹੈ। ਕਿਰਪਾ ਦ੍ਰਿਸ਼ਟੀ ਨਾਲ ਤੱਕ ਕੇ ਕਰਕੇ ਸਰਵਣ ਕਰਕੇ ਮੰਨਣ, ਫਿਰ ਨਿਧਿਆਸਨ ਕਰਕੇ ਆਪਦੇ ਸਰੂਪ ਨੂੰ ਵੇਖਦਾ ਹੈ। ਹੇ ਕਰਨਹਾਰ ਬ੍ਰਹਮ ਗਿਆਨ ਦੇ ਕਰਨ ਵਾਲੇ ਪਰਮੇਸ਼ਰ,
ਜੋਤ ਜੀਅ ਅਸੰਖ ਦੇ ਆਧਾਰ।
ਜਿੰਨੇ ਅਸੰਖ ਜੀ ਜੰਤ ਹੈ ਨਾ, ਸਾਰੇ ਅੰਦਰ ਹੇ ਜੋਤੀ ਤੂੰ ਹੀ ਆਸਰਾ ਦੇਣ ਵਾਲਾ ਹੈ। ਤੇਰੇ ਆਸਰੇ ਸਾਰੇ ਜੀ ਜੰਤ ਜਿਉਂਦੇ ਜਾਗਦੇ ਹਨ।
ਸਾਰਿਆਂ ਜੀਆਂ 'ਚ ਤੇਰੀ ਜੋਤ ਵਰਦੀ ਹੈ, ਤੂੰ ਹੀ ਸਾਰਿਆਂ ਨੂੰ ਆਸਰਾ ਦੇਣ ਵਾਲਾ ਹੈ।
ਤੂੰ ਸਰ ਸਾਗਰ ਗੁਣ ਗਹੀਰ।
ਤੂੰ ਮਹਾਰਾਜ ਸਾਧ ਸੰਗਤ ਰੂਪੀ ਸਰੋਵਰ ਵੀ ਤੂੰ ਹੈ ਤੇ ਗੁਰੂ ਰੂਪ ਸਾਗਰ ਵੀ ਆਪ ਹੈ। ਗੰਗਾ ਸਾਗਰ ਜਿਵੇਂ ਹੁੰਦਾ ਆਪ ਹੀ,
ਤੂੰ ਸਰ ਸਾਗਰ ਗੁਣ ਗਹੀਰ।
ਤੇ ਆਪ ਹੀ ਗੁਣਾਂ ਦਾ ਗਹੀਰ ਸਮੁੰਦਰ ਰੂਪ ਬ੍ਰਹਮ ਤੂੰ ਆਪ ਹੈ। ਸਾਧ ਸੰਗਤ ਰੂਪੀ ਸਰੋਵਰ, ਗੁਰੂ ਰੂਪ ਸਾਗਰ ਤੇ ਗੁਣਾਂ ਦਾ ਗਹੀਰ ਖਜ਼ਾਨਾ ਸਮੁੰਦਰ ਰੂਪ ਆਪ ਹੀ ਹੈ। ਪਰਮੇਸ਼ਰ ਤੂੰ ਗੁਣ ਸਾਗਰ, ਤੂੰ ਸਰ,
ਤੂੰ ਸਰ ਸਾਗਰ ਗੁਣ ਗਹੀਰ।
ਤੂੰ ਮਹਾਰਾਜ ਸਭ ਗੁਣਾਂ ਦਾ ਸਰੋਵਰ ਹੈ, ਆਪ ਹੀ ਸਾਗਰ ਸਹਿਤ ਗਰਲਤਾ ਦੇ ਵਿਸ਼ੇ ਰੂਪ ਜ਼ਹਿਰ ਦੇ ਸਹਿਤ ਜਿਹੜਾ ਸੰਸਾਰ ਹੈ, ਇਹਦੇ ਵਿੱਚ ਵੀ ਤੂੰ ਮਹਾਰਾਜ ਸਰ ਮਾਨ ਸਰੋਵਰ ਦੀ ਨਿਆਈ ਹੈ। ਸਤਸੰਗਤ ਰੂਪ ਆਪ ਹੀ ਗੁਣਾ ਸਮੁੰਦਰ ਸਤਿਗੁਰੂ ਰੂਪ ਹੈ।
ਤੂੰ ਅਕੁਲ ਨਿਰੰਜਨ ਪਰਮ ਹੀਰ।
ਤੂੰ ਕੁਲਾਂ ਤੋਂ ਰਹਿਤ ਹੈ ਸੱਚੇ ਪਾਤਸ਼ਾਹ ਅਤੇ ਨਿਰੰਜਨ ਸੁੱਧ ਸਰੂਪ ਹੈ, ਪਰਮ ਵੱਡਾ ਹੈ, ਹੀਰ ਹਿਰਦਿਆਂ ਵਿੱਚ ਹੈ, ਹੀਰੇ ਦੀ ਨਿਆਈ ਅਮੋਲਕ ਹੈ ਤੂੰ।
ਤੂੰ ਆਪੇ ਕਰਤਾ ਕਰਨ ਜੋਗ।
ਹੇ ਮਹਾਰਾਜ, ਤੂੰ ਸਾਰੇ ਜਗਤ ਨੂੰ ਕਰਨ ਵਾਲਾ ਵੀ ਤੂੰ ਆਪ ਹੈ, ਸਾਰਿਆਂ ਦੀ ਪਾਲਣਾ ਕਰਨ ਦੇ ਯੋਗ ਲਾਇਕ ਵੀ ਤੂੰ ਆਪ ਹੈ। ਤੂੰ ਆਪ ਹੀ ਗੁਰੂ ਹੋ ਕੇ ਉਪਦੇਸ਼ ਕਰਨ ਵਾਲਾ ਹੈ, ਤੂੰ ਆਪ ਹੀ ਸਿੱਖਾਂ ਦੀ ਕਲਿਆਣ ਕਰਨ ਦੇ ਲਾਇਕ ਹੈ।
ਨਿਹ ਕੇਵਲ ਰਾਜਨ ਸੁਖੀ ਲੋਗ।
ਨਿਹ ਕੇਵਲ ਸੁੱਧ ਸਰੂਪ ਹੈ ਤੂੰ, ਰਾਜਨ ਪ੍ਰਕਾਸ਼ ਰੂਪ ਹੈ। ਜੋ ਲੋਕ ਆਪਦੇ ਇਹ ਪਰਮੇਸ਼ਰ ਰਾਜਾ ਰੂਪ ਜਾਣ ਕੇ ਆਪਦੀ ਰਜਾਵ ਵਿੱਚ ਚੱਲਦੇ ਹਨ, ਉਹ ਲੋਕ ਜਗਿਆਸੂਆਂ ਨੂੰ ਸੁਖੀ ਕਰਨ ਵਾਲਾ ਹੈ ਤੂੰ।
ਨਾਨਕ ਧਰਾਪੇ ਹਰ ਨਾਮ ਸਵਾਦ।
ਸਤਿਗੁਰੂ ਜੀ ਕਹਿੰਦੇ ਨੇ, ਹੇ ਪਰਮੇਸ਼ਰ, ਤੇਰੇ ਨਾਮ ਦੇ ਰਸ ਕਰਕੇ ਜੋ ਤਤਵੇ ਤੇ ਧਰਾਪੇ ਰੱਜ ਗਏ, ਉਹਨਾਂ ਦੇ ਚਿੱਤ ਤ੍ਰਿਪਤ ਹੋ ਗਏ ਹਨ।
ਬਿਨ ਹਰ ਗੁਰ ਪ੍ਰੀਤਮ ਜਨਮ ਬਾਦ।
ਹੇ ਹਰੀ ਅਕਾਲ ਪੁਰਖ ਗੁਰੂ, ਆਪ ਪਿਆਰੇ, ਆਪ ਤੋਂ ਬਿਨਾਂ ਜੀਆਂ ਦਾ ਜਨਮ ਵਿਅਰਥ ਜਾਂਦਾ ਹੈ। ਜਿਨ੍ਹਾਂ ਨੂੰ ਗੁਰਾਂ ਦੁਆਰਾ ਹਰੀ ਪਿਆਰੇ ਨੂੰ ਨਹੀਂ ਪ੍ਰਾਪਤ ਕੀਤਾ, ਉਹਨਾਂ ਜਨਮ ਸਾਰਾ ਨਿਸ਼ਫਲ ਜਾ ਰਿਹਾ ਹੈ।
ਬਸੰਤ ਹਿੰਡੋਲ ਮਹੱਲਾ ਪਹਿਲਾ ਘਰ ਦੂਜਾ ਇੱਕ ਓੰਕਾਰ ਸਤਿਗੁਰ ਪ੍ਰਸਾਦ। ਨੌ ਸੱਤ ਚੌਦਾਂ ਤੀਨ ਚਾਰ।
ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜਦੋਂ ਮੱਕੇ ਗਏ ਹਨ, ਉੱਥੇ ਮਹਾਰਾਜ ਸਾਹਿਬ ਜੀ ਨੇ ਜਾ ਕੇ ਸ਼ਬਦ ਉਚਾਰਨ ਕੀਤਾ ਹੈ। ਇੱਕੋ ਦ્વੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ।
ਨੌ ਸੱਤ ਚੌਦਾਂ ਤੀਨ ਚਾਰ।
ਸਤਿਗੁਰੂ ਜੀ ਕਹਿੰਦੇ ਨੇ, ਹੇ ਪਰਮੇਸ਼ਰ, ਨੌ ਖੰਡ ਤੈਂ ਰਚੇ ਹੈ, ਸੱਤ ਦੀਪ ਤੈਂ ਰਚੇ ਹੈ, ਚੌਦਾਂ ਲੋਕ, ਸੱਤ ਪਤਾਲ, ਸੱਤ ਉਤਲੇ, ਭੂਰ ਮਹਿਰ ਭੁਵ ਜਨ ਤਪ ਗੋਲੋਕ ਆਦਿਕ, ਅਤਲ ਬਿਤਲ ਮਹਾਤਲ ਰਸਾਤਲ ਤਲਾਤਲ ਪਤਾਲ ਆਦਿਕ ਥੱਲੇ ਦੇ ਲੋਕ, ਇਹ ਚੌਦਾਂ ਲੋਕ ਰਚੇ ਹਨ।
ਤੀਨ ਚਾਰ।
ਅਤੇ ਤਿੰਨ ਗੁਣਾਂ ਕਰਕੇ ਸਾਰੀ ਸ੍ਰਿਸ਼ਟੀ ਪੈਦਾ ਕੀਤੀ ਹੈ, ਚਾਰ ਖਾਣੀਆਂ ਵਾਲੀ ਸ੍ਰਿਸ਼ਟੀ ਬਣਾਈ ਹੈ।
ਕਰ ਮਹਿਲਤ ਚਾਰ ਬਹਾਲੀ।
ਅਹੀ ਜੀ ਮਹਿਲਤ ਮਲੈਤ ਬਣਾ ਕੇ, ਹਵੇਲੀ ਬਣਾ ਕੇ ਸੁੰਦਰ ਮਹਾਰਾਜ ਜੀ ਚਾਰ ਸੁੰਦਰ ਬਹਾਲੀ, ਇਹ ਚਾਰ ਯੁੱਗਾਂ ਰੂਪ ਬਹਾਲੀ ਸਥਿਤ ਕੀਤੀ ਹੈ ਸੱਚੇ ਪਾਤਸ਼ਾਹ। ਇਸੇ ਪ੍ਰਕਾਰ ਨੌ ਸੱਤ ਨੌ ਗੋਲਕਾਂ ਬਣਾਈਆਂ ਹਨ ਅਤੇ ਇਸੇ ਪ੍ਰਕਾਰ ਇਹਦੇ ਅੰਦਰ ਪੰਜ ਤੱਤ ਹਨ ਅਤੇ ਇਸੇ ਪ੍ਰਕਾਰ ਮਨ ਤੇ ਬੁੱਧ ਇਹ ਸੱਤ ਬਣਾਏ ਹੋਏ ਹਨ ਤੇ ਚੌਦਾਂ ਸੱਚੇ ਪਾਤਸ਼ਾਹ ਇੰਦਰੇ ਬਣਾਏ ਹੋਏ ਹੈ, ਜਿਹਦੇ ਵਿੱਚ ਪੰਜ ਗਿਆਨ ਇੰਦਰੇ, ਪੰਜੇ ਕਰਮ ਇੰਦਰੇ ਤੇ ਚਾਰੇ ਅੰਤःਕਰਨ ਚੌਦਾਂ ਬਣਾਏ ਹੋਏ ਹਨ ਅਤੇ ਤਿੰਨ ਅਵਸਥਾ ਜਾਗਰ ਸੁਪਨ ਸੁਖੋਵਤ ਬਣਾਈਆਂ ਹੋਈਆਂ ਹਨ ਤੇ ਚਾਰ ਇਹਦੇ ਅੰਦਰ ਸੁਭਾਅ ਹਨ, ਉੱਤਮ, ਮੱਧਮ, ਕਨਿਸ਼ਟ, ਅਧਮ ਆਦਿਕ।
ਤੀਨ ਚਾਰ। ਕਰ ਮਹਿਲਤ ਚਾਰ ਬਹਾਲੀ।
ਅਹੀ ਜੀ ਮਹਿਲ ਤੇ ਹਵੇਲੀ ਇੱਕ ਪਿੰਡ ਦੀ ਤੇ ਬ੍ਰਹਿਮੰਡ ਦੀ ਵੀ ਬਣਾਈ ਹੈ। ਇਹਦੇ 'ਚ ਚਾਰੂ ਸੁੰਦਰ ਚਾਰ ਖਾਣੀਆਂ ਰੂਪ, ਚਾਰ ਯੁੱਗਾਂ ਰੂਪ, ਇਸ ਪ੍ਰਕਾਰ ਉੱਤਮ, ਮੱਧਮ, ਕਨਿਸ਼ਟ, ਅਧਮ ਰੂਪ, ਬ੍ਰਾਹਮਣ, ਖੱਤਰੀ, ਸੂਦ, ਬੈਸ ਆਦਿਕ, ਸੀਆ, ਸੁੰਨੀ, ਰਾਫਜੀ, ਇਮਾਮ, ਸਾਫੀ ਆਦਿਕ ਚਾਰ ਮਜ਼ਹਬ, ਚਾਰ ਵਰਨ ਆਦਿਕ, ਇਹ ਸੁੰਦਰ ਚਾਰ ਬਣਾ ਕੇ ਬਹਾਲੀ ਕਾਇਮ ਕੀਤੀ, ਸਥਿਤ ਕੀਤੀ ਹੋਈ ਹੈ ਦੇਹ ਰੂਪੀ ਹਵੇਲੀ।
ਚਾਰੇ ਦੀਵੇ ਚਹੁ ਹੱਥ ਦੀਏ।
ਚਾਰ ਦੀਵੇ ਹਨ, ਚਾਰ ਵੇਦਾਂ ਰੂਪੀ ਚਾਰ ਦੀਵੇ ਹਨ, ਚੌਹਾਂ ਵਰਨਾਂ ਦੇ ਹੱਥ ਵੀ ਦਿੱਤੇ ਹੋਏ ਹੈ।
ਚਹੁ ਹੱਥ ਦੀਏ।
ਬ੍ਰਾਹਮਣਾਂ ਦਾ ਰਾਜ ਸਤਯੁਗ ਵਿੱਚ ਸੀ ਤੇ ਸ਼ਾਮ ਵੇਦ ਬ੍ਰਾਹਮਣ ਸਾਮ ਕਹੇ ਸਿਤੰਬਰ ਸੁਆਮੀ ਸੱਚ ਮੈਂ ਆਛੇ ਸਾਚ ਰਹੇ। ਤ੍ਰੇਤੇ ਵਿੱਚ ਛਤਰੀਆਂ ਦਾ ਰਾਜ ਸੀ, ਰਿਗਵੇਦ ਸੀ ਅਤੇ ਦੁਆਪਰ ਵਿੱਚ ਬੈਂਸਾਂ ਦਾ ਰਾਜ ਸੀ ਤੇ ਯਜੁਰਵੇਦ ਸੀ। ਕਲਯੁਗ ਵਿੱਚ ਸ਼ੂਦਰਾਂ ਦਾ ਰਾਜ ਵਾ ਤੇ ਅਥਰਵਣ ਵੇਦ ਹੈ। ਇਉਂ ਚਾਰੇ ਦੀਵੇ ਇਹ ਚੌਹਾਂ ਯੁੱਗਾਂ ਦੇ ਜੀਆਂ ਦੇ ਹੱਥ ਵਿੱਚ ਦੇ ਦਿੱਤੇ ਹੈ। ਚਾਰ ਯੁੱਗ ਸਨ, ਇਹ ਚਾਰ ਦੀਵੇ ਚਾਰੇ ਵੇਦਾਂ ਦੇ। ਚਾਰ ਅਵਤਾਰ, ਹੰਸਾ ਅਵਤਾਰ ਸਤਯੁਗ ਦਾ ਹੋਇਆ ਹੈ, ਚਿੱਟੇ ਵਸਤਰ ਪਹਿਰ ਕੇ ਸ਼ਾਮ ਵੇਦ ਨੂੰ ਪੜ੍ਹਦੇ ਹਨ ਅਤੇ ਲਾਲ ਵਸਤਰ ਪਹਿਰ ਕੇ ਰਾਮਚੰਦਰ ਜੀ ਜਦੋਂ ਬਨਵਾਸ ਨੂੰ ਗਏ ਲਾਲ ਵਸਤਰ ਪਹਿਰੇ ਸਨ, ਇਸ ਕਰਕੇ ਲਾਲ ਵਸਤਰ ਪਹਿਰ ਕੇ ਰਿਗਵੇਦ ਨੂੰ ਪੜ੍ਹਦੇ ਹਨਗੇ ਅਤੇ ਯਜੁਰਵੇਦ ਨੂੰ ਖੱਟੇ ਵਸਤਰ ਪਹਿਰ ਕੇ ਪੜ੍ਹਦੇ ਹਨ, ਜਿਵੇਂ ਕ੍ਰਿਸ਼ਨ ਜੀ ਨੇ ਖੱਟੇ ਵਸਤਰ ਪਹਿਰੇ ਸਨ। ਕਲਯੁਗ ਦੇ ਵਿੱਚ ਕਲਕੀ ਹੋਵੇਗਾ ਕਾਲੇ ਬਾਣੇ ਵਾਲਾ, ਇਹ ਅਥਰਵਣ ਵੇਦ ਨੂੰ ਕਾਲੇ ਵਸਤਰ ਪਹਿਰ ਕੇ ਪੜ੍ਹਦੇ ਹਨ। ਇਸ ਪ੍ਰਕਾਰ ਇਹ ਚਾਰੇ ਅਵਤਾਰ ਹੈ ਚੌਹਾਂ ਯੁੱਗਾਂ ਦੇ, ਚਾਰੇ ਵੇਦਾਂ ਦੇ ਗਿਆਨ ਰੂਪ ਇਹ ਚਾਰ ਦੀਵੇ ਚੌਹਾਂ ਅਵਤਾਰਾਂ ਦੇ ਹੱਥਾਂ ਵਿੱਚ ਦਿੱਤੇ ਹਨ।
ਏਕਾ ਏਕਾ ਵਾਰੀ।
ਇੱਕ ਇੱਕ ਵਾਰੀ ਬ੍ਰਾਹਮਣਾਂ ਦਾ ਸਤਯੁਗ ਵਿੱਚ, ਤ੍ਰੇਤੇ ਛਤਰੀਆਂ ਦਾ, ਦੁਆਪਰ ਵਿੱਚ ਬੈਸਾਂ ਦਾ, ਕਲਯੁਗ ਵਿੱਚ ਸੂਦਰਾਂ ਦਾ। ਇਹ ਸਾਰੇ ਸੂਦਰ ਬਣੇ ਹੋਏ ਹਨ। ਖਾਣ ਪੀਣ ਦਾ ਕੋਈ ਪਰਹੇਜ਼ ਨਹੀਂ ਕਿਸੇ ਦਾ, ਇੱਕ ਇੱਕ ਵਾਰੀ ਵਿੱਚ ਇਹ ਸਾਰੇ ਹਨ।
ਮਿਹਰਬਾਨ ਮਧਸੂਦਨ ਮਾਧਵ।
ਏਕਾ ਏਕੀ ਵਾਰੀ। ਹਾਂਜੀ,
ਏਕਾ ਏਕੀ ਏਕਾ ਏਕਾ ਵਾਰੀ।
ਇੱਕ ਇੱਕ ਕਲਯੁਗ ਦੀ ਵਾਰੀ ਵਿੱਚ, ਸਤਯੁਗ ਦੇ ਵਿੱਚ ਤਾਂ ਲੱਖ ਵਰੇ ਦੀ ਉਮਰ ਸੀ ਅਤੇ ਜੋ ਕਮਾਉਂਦੇ ਸਨ, ਇੱਕ ਕਰੇ ਤਾਂ ਸਾਰੇ ਦੇਸ਼ ਨੂੰ ਡੰਡ ਮਿਲਦਾ ਸੀ। ਦੁਆਪਰ ਦੇ ਵਿੱਚ, ਤ੍ਰੇਤੇ ਦੇ ਵਿੱਚ ਇੱਕ ਕਰੇ ਸਾਰੀ ਨਗਰੀ ਨੂੰ ਡੰਡ ਮਿਲਦਾ, ਜਿਵੇਂ ਰਾਵਣ ਦੀ ਨਗਰੀ ਸਾਰੀ ਪੀੜੀ ਗਈ ਸੀ। ਦੁਆਪਰ 'ਚ ਇੱਕ ਕਰੇ ਤਾਂ ਕੁਲ ਨੂੰ ਸਾਰੀ ਨੂੰ ਨਾਸ਼ ਕੀਤਾ ਜਾਂਦਾ ਸੀ, ਜਿਵੇਂ ਸਾਹਿਬ ਨਾਵੇਂ ਕ੍ਰਿਸ਼ਨ ਦੇ ਪੁੱਤ ਨੂੰ ਪੇਟ ਬੰਨ੍ਹ ਕੇ ਰਿਖੀਆਂ ਨੂੰ ਹਾਸੀ ਕੀਤੀ, ਦੁਰਵਾਸ਼ਾ ਸਿਉ ਕਰ ਗੌਰੀ ਜਾਦਵੇ ਫਲ ਪਾਏ। ਛਪੰਜਾ ਕਰੋੜ ਜਾਦਵ ਢਾਈ ਪਹਿਰ ਵਿੱਚ ਸ਼ਰਾਬ ਪੀ ਕੇ ਪ੍ਰਭਾਸ ਖੇਤਰ ਤੇ ਆਪੋ ਵਿੱਚ ਕਤਲ ਹੋ ਕੇ ਮਰ ਗਏ ਸਨ। ਇਸ ਪ੍ਰਕਾਰ ਤੇ ਕਲਯੁਗ 'ਚ ਜਿਹੜਾ ਆਦਮੀ ਕਰੇ ਉਸੇ ਨੂੰ ਕਰਮ ਦਾ ਫਲ ਭੋਗਣਾ ਪੈਂਦਾ ਹੈ। ਇਉਂ ਇੱਕੋ ਇੱਕ ਹੀ ਵਾਰੀ ਹੈ ਵੱਖੋ ਵੱਖਰੀ।
ਮਿਹਰਬਾਨ ਮਧਸੂਦਨ ਮਾਧਵ।
ਹੇ ਸੱਚੇ ਪਾਤਸ਼ਾਹ, ਤੈਨੂੰ ਮਿਹਰਬਾਨ ਮੁਸਲਮਾਨ ਕਹਿੰਦੇ, ਮਿਹਰਬਾਨੀ ਕਰਨ ਵਾਲਾ। ਤੈਨੂੰ ਹਿੰਦੂ ਮਧਸੂਦਨ ਕਹਿੰਦੇ ਸੀ, ਮਧੂ ਦੈਂਤਾਂ ਨੂੰ ਕੱਟਣ ਵਾਲਾ, ਮਾਧੋ ਮਾਇਆ ਦਾ ਪਤੀ ਕਹਿੰਦੇ ਹਨ।
ਐਸੀ ਸਕਤ ਤੁਮਾਰੀ।
ਅਹੀ ਜੀ ਮਹਾਰਾਜ ਤੇਰੀ ਸ਼ਕਤੀ ਹੁਣ ਆਪ ਬਣੀ ਹੈ।
ਰਹਾਉ। ਘਰ ਘਰ ਲਸ਼ਕਰ ਪਾਵਕ ਤੇਰਾ।
ਘਰਾਂ ਘਰਾਂ 'ਚ ਮਹਾਰਾਜ ਜਠੜੀ ਜਠਰਾ ਅਗਨੀ ਜਿਹੜੀ ਹੈ, ਇਹਦੇ ਕਰਕੇ ਜਿੰਨੇ ਸਾਰੇ ਸਰੀਰਾਂ ਦੇ ਸਥੂਲ ਸਰੀਰ ਸੂਖਮ ਸਰੀਰ ਚੱਲਦੇ ਹੈ, ਇਹ ਅਗਨੀ ਮਾਨੋ ਘਰਾਂ ਘਰਾਂ 'ਚ ਤੇਰੀ ਫੌਜ ਬਣੀ ਹੈ, ਲਸ਼ਕਰ ਬਣੀ ਹੋਈ ਹੈ।
ਧਰਮ ਕਰੇ ਸਿਕਦਾਰੀ।
ਅਤੇ ਧਰਮ ਦੇ ਅਨੁਸਾਰ ਥਾਣੇਦਾਰੀ, ਇਹ ਜਿਹੜਾ ਧਰਮ ਰਾਜਾ ਸਾਰਿਆਂ ਦੇ ਅੰਦਰ ਥਾਣੇਦਾਰੀ ਕਰ ਰਿਹਾ ਹੈ, ਸਿੱਕਦਾਰੀ ਧਰਮ ਤੇ ਅਧਰਮ ਦੀ, ਆਪ ਸਿੱਕਦਾਰੀ ਸਰਦਾਰੀ ਕਰ ਰਹੇ ਹੋ। ਧਰਮੀਆਂ ਦਾ ਨਿਆਂ ਹੁੰਦਾ, ਕੁਧਰਮੀਆਂ ਦੇ ਤਾਂ ਹੀ ਦੰਡ ਦਿੱਤਾ ਜਾਂਦਾ ਹੈ।
ਧਰਤੀ ਦੇਗ ਮਿਲੈ ਇਕ ਵੇਰਾ।
ਇਹ ਧਰਤੀ ਰੂਪ ਦੇਗ ਮਹਾਰਾਜ ਇੱਕੇ ਵਾਰੀ ਸਭ ਨੂੰ ਦੇ ਦਿੱਤੀ ਹੈ, ਜੋ ਬੀਜੋ ਤੇ ਖਾਓ।
ਭਾਗ ਤੇਰਾ ਭੰਡਾਰੀ।
ਜਿਹੜਾ ਮਹਾਰਾਜ ਤੇਰਾ ਕਰਮ ਲਿਖਿਆ ਜੀਆਂ ਦੀ ਪਰਾਲਬਧ ਰੂਪੇ ਭੰਡਾਰੀ ਬਣਿਆ ਹੋਇਆ। ਪਰਾਲਬਧ ਸਾਰਿਆਂ ਨੂੰ ਜਿੰਨਾ ਸੁੱਖ ਦੁੱਖ ਥੋੜਾ ਬਾਹਲਾ ਪਦਾਰਥ ਪ੍ਰਾਪਤ ਹੋਣਾ, ਉਹਨਾਂ ਦੀ ਪਰਾਲਬਧ ਅਨੁਸਾਰ ਇਹ ਜਿਹੜਾ ਕਰਮ ਹੈ ਇਹ ਭੰਡਾਰੀ ਹੈ ਤੇਰਾ ਬਣਾਇਆ ਹੋਇਆ।
ਨਾ ਸਾਬੂਰ ਹੋਵੈ ਫਿਰ ਮੰਗੈ।
ਜਿਨ੍ਹਾਂ ਨੂੰ ਸਬੂਰ ਸੰਤੋਖ ਨਹੀਂ ਆਉਂਦਾ, ਉਹ ਲਾਲਚੀ ਪੁਰਖ ਫੇਰ ਹੋਰ ਮੰਗਦੇ ਰਹਿੰਦੇ ਐ, ਤੇਰੇ ਦਿੱਤੇ ਤੇ ਸੰਤੋਖ ਨਹੀਂ ਧਾਰਦੇ।
ਨਾਰਦ ਕਰੇ ਖੁਆਰੀ।
ਉਹਨਾਂ ਨੂੰ ਨਾਰਦ ਜਿਹੜਾ ਹੈ ਚੰਚਲ, ਇਹ ਖਰਾਬ ਕਰਦਾ। ਜਿਵੇਂ ਨਾਰਦ ਨੇ ਵਿਸ਼ਨੂੰ ਨੂੰ ਸਰਾਪ ਦੇ ਦਿੱਤਾ ਸੀ, ਇਵੇਂ ਨਾਰਦ ਮਨ ਹੈ, ਇਹ ਖਰਾਬ ਕਰ ਰਿਹਾ ਸਾਰਿਆਂ ਦੇ ਤਾਈਂ।
ਲਬ ਅੰਧੇਰਾ ਬੰਦੀ ਖਾਨਾ,
ਜਿਹੜਾ ਸਾਧ ਸੰਗਤ ਜੀ ਲੱਭ ਹੈ ਨਾ ਖਾਣ ਦਾ ਤੇ ਜੋੜਨ ਦਾ, ਇਹਨਾਂ ਵਾਸਤੇ ਅੰਧੇਰਾ ਕਾਲੀ ਕੋਠੜੀ ਰੂਪ ਬੰਦੀ ਖਾਨਾ ਜੇਲ੍ਹ ਹੈ, ਅਗਿਆਨ ਦਾ ਹਨੇਰਾ ਜਿਸ ਵਿੱਚ
ਔਗੁਣ ਪੈਰ ਲੁਹਾਰੀ।
ਜਿਹੜੇ ਔਗਣ ਕਰਦੇ ਪੈਰਾਂ 'ਚ ਲੋਹੇ ਵਾਲੀ ਬੇੜੀ ਪਈ ਹੋਈ ਇਹਨਾਂ ਸਾਰਿਆਂ ਦੇ।
ਪੂੰਜੀ ਮਾਰ ਪਵੈ ਨਿਤ ਮੁਦਗਰ,
ਜਿਨ੍ਹਾਂ ਕੋਲੇ ਪਾਪਾਂ ਦੀ ਪੂੰਜੀ ਹੈ ਉਹਨਾਂ ਤੇ ਮੁਦਗਰਾਂ ਦੀ ਮੂੰਗਲੀਆਂ ਦੀ ਮਾਰ ਪੈਂਦੀ, ਕੁੱਟ ਪੈਂਦੀ ਐਸੇ ਪੁਰਖਾਂ ਦੇ ਤਾਈਂ, ਪਾਪਾਂ ਦੀ ਪੂੰਜੀ ਜਿਨ੍ਹਾਂ ਨੇ ਇਕੱਠੀ ਕੀਤੀ ਹੈ।
ਪਾਪ ਕਰੇ ਕੋਟਵਾਰੀ।
ਜਿਹੜਾ ਕੋਤਵਾਲ ਜ਼ਿੰਮੇਵਾਰ ਬਣ ਕੇ ਸ਼ਹਿਰ ਦਾ ਜਿਹੜਾ ਥਾਣੇਦਾਰ ਬੰਦੇ ਕੋਤਵਾਲ ਹੁੰਦਾ ਹੈ, ਇਸੇ ਪ੍ਰਕਾਰ ਇਹ ਜੀਵ ਆਤਮਾ ਕੋਤਵਾਲ ਹੈ ਇਸ ਸਰੀਰ ਦਾ ਮਾਲਕ। ਇਹ ਮਨ ਇਹ ਜੇ ਪਾਪ ਕਰਦਾ ਤਾਂ ਇਹਨੂੰ ਦੰਡ ਮਿਲਦਾ ਹੈ।
ਭਾਵੈ ਚੰਗਾ ਭਾਵੈ ਮੰਦਾ,
ਹੇ ਮਹਾਰਾਜ, ਜਿਵੇਂ ਜੀਵ ਕਰਮ ਕਰਦੇ ਹੈ ਉਹਨਾਂ ਨੂੰ ਚਾਹੇ ਤੂੰ ਬਖਸ਼ ਲੈਂਦਾ, ਚਾਹੇ ਉਹਨਾਂ ਦੇ ਮੰਦਿਆਂ ਕਰਮਾਂ ਦਾ ਫਲ ਦਿੰਦਾ, ਜਿਵੇਂ ਤੈਨੂੰ ਭਾਉਂਦਾ, ਉਹ ਚਾਹੇ ਚੰਗਾ ਹੈ ਚਾਹੇ ਮੰਦਾ, ਉਹਨਾਂ ਦੀ ਗਿਣਤੀ 'ਚ ਲੋਕਾਂ ਦੀ 'ਚ
ਜੈਸੀ ਨਦਰ ਤੁਮਾਰੀ।
ਜਿਹੀ ਜੀ ਉਹਨਾਂ ਦੀ ਕਰਨੀ ਹੈ ਉਹੀ ਜੀ ਤੇਰੀ ਨਜ਼ਰ ਹੈ। ਉਸ ਨਜ਼ਰ ਕਰਕੇ ਮਹਾਰਾਜ ਜੀਆਂ ਦੀ ਹਾਲਤ ਹੋ ਰਹੀ ਚੰਗੀ ਮੰਦੀ।
ਆਦਿ ਪੁਰਖ ਕਉ ਅੱਲਹੋ ਕਹੀਐ,
ਹੇ ਮਹਾਰਾਜ, ਆਦਿ ਪੁਰਖ ਅਕਾਲ ਪੁਰਖ, ਅੱਗੇ ਤਾਂ ਹਿੰਦੂ ਤੈਨੂੰ ਆਦਿ ਪੁਰਖ ਕਹਿੰਦੇ ਸੀ, ਹੁਣ ਇਹ ਮੁਸਲੇ ਅੱਲੋ ਅੱਲੋ ਕਹਿਣ ਲੱਗ ਗਏ ਤੈਨੂੰ, ਅੱਲਾ ਅੱਲਾ ਉਚਾਰਨ ਲੱਗ ਗਏ ਆ।
ਸੇਖਾਂ ਆਈ ਵਾਰੀ।
ਇਹ ਸ਼ੇਖਾਂ ਦੀ ਅਤੇ ਪਠਾਣਾਂ ਦੀ ਤੇ ਮੁਗਲਾਂ ਦੀ ਤੇ ਸੱਜਦਾਂ ਦੀ ਵਾਰੀ ਆ ਗਈ ਹੈ ਹੁਣ।
ਦੇਵਲ ਦੇਵਤਿਆਂ ਕਰ ਲਾਗਾ,
ਹੇ ਮਹਾਰਾਜ, ਦਿਵਾਲੇ ਜਿਹੜੇ ਸੀ ਹਿੰਦੂਆਂ ਦੇ, ਜਿਹੜੇ ਦੇਵਤਿਆਂ ਦੀਆਂ ਮੂਰਤਾਂ ਸੀ, ਉਹਨਾਂ ਨੇ ਟੈਕਸ ਲਾਤਾ ਵੀ ਇੱਕ ਮੂਰਤ ਰੱਖੇ ਤਾਂ ਇੱਕ ਰੁਪਈਆ ਮਹੀਨੇ ਦਾ ਦੇਵੇ, ਦੋ ਮੂਰਤਾਂ ਰੱਖੇ ਤਾਂ ਦੋ ਦੇਵੇ, ਇਸ ਪ੍ਰਕਾਰ ਟੈਕਸ ਲੱਗ ਗਿਆ ਹੈ। ਜੇ ਕੋਈ ਅੰਦਰ ਇੱਕ ਮੰਦਰ ਬਣਾਵੇ ਸੌ ਰੁਪਈਆ ਸਾਲ ਦਾ ਉਹ ਟੈਕਸ ਭਰੇ, ਇਉਂ ਟੈਕਸ ਲੱਗ ਗਿਆ ਇਹਨਾਂ ਨੂੰ।
ਐਸੀ ਕੀਰਤ ਚਾਲੀ।
ਅਹੀ ਜੀ ਮਹਾਰਾਜ ਆਪਦੇ ਜਾਣੇ ਤੇਰੇ ਭਗਤ ਬਣੇ ਫਿਰਦੇ ਸੀ ਪੱਥਰ ਪੂਜ, ਇਹੀ ਤੇਰੀ ਕੀਰਤੀ ਮਹਿਮਾ ਚੱਲ ਪਈ ਹੈ ਦੁਨੀਆ 'ਚ।
ਕੂਜਾ ਬਾਂਗ ਨਿਵਾਜ ਮੁਸੱਲਾ,
ਹੁਣ ਤਾਂ ਇਹ ਮਹਾਰਾਜ ਹੱਥਾਂ 'ਚ ਲੋਟੇ ਫੜੇ ਆ ਮੁਸਲਿਆਂ ਦੇ ਤੇ ਬਾਂਗਾਂ ਦਿੰਦੇ ਆ, ਅੱਲਾਹੂ ਅਕਬਰ ਛੇ ਵਾਰੀ ਇਉਂ ਕਹਿੰਦੇ ਆ ਤੇ ਚਾਰ ਵਾਰੀ ਕਹਿੰਦੇ ਹਜਲਲ ਸਲਾਹ ਹਜਲਲ ਫਲਾਹ, ਇਹ ਟੱਪੇ ਬੋਲ ਕੇ ਇਹਨੂੰ ਬਾਂਗ ਦਾ ਨਾਂ ਰੱਖਿਆ, ਕੰਨਾਂ 'ਚ ਉਂਗਲਾਂ ਦੇ ਲੈਂਦੇ ਆ। ਇਸ ਪ੍ਰਕਾਰ ਬਾਂਗਾਂ ਦਿੰਦੇ ਆ, ਅੱਗੇ ਨਵਾਜ਼ਾਂ ਪੜ੍ਹਦੇ ਆ, ਜਿਵੇਂ ਊਠ ਬਿਠਾਈ ਦਾ ਤੇ ਉਠਾਈ ਦਾ, ਐਂ ਗੋਡਣੀ ਕਦੇ ਹੋ ਜਾਂਦੇ ਆ, ਕਦੇ ਖੜੇ ਹੋ ਜਾਂਦੇ, ਕਦੇ ਕੰਨਾਂ 'ਤੇ ਹੱਥ ਰੱਖ ਲੈਂਦੇ ਆ, ਕਦੇ ਛਾਤੀ 'ਤੇ ਹੱਥ ਰੱਖ ਲੈਂਦੇ ਆ, ਕਦੇ ਗੋਡਿਆਂ 'ਤੇ ਹੱਥ ਰੱਖ ਲੈਂਦੇ ਹਨ।
ਕੂਜਾ ਬਾਂਗ ਨਿਵਾ ਨਿਵਾਜ ਮੁਸੱਲਾ।
ਮੁਸੱਲਾ
ਮੁਸੱਲਾ ਆਸਣ ਥੱਲੇ ਵਿਛਾ ਲੈਂਦੇ ਹਨ।
ਨੀਲ ਰੂਪ ਬਨਵਾਰੀ।
ਫੇਰ ਸੰਸਾਰ ਬਾਗ ਦੇ ਬਾਲੀ ਨੀਲੇ ਬਾਣੇ ਵਾਲੇ ਹੋ ਗਏ। ਇਹ ਸਾਰੇ ਤੁਰਕਾਂ ਦਾ ਜ਼ੋਰ ਹੋ ਗਿਆ ਦੁਨੀਆ ਤੇ।
ਘਰ ਘਰ ਮੀਆਂ ਸਭਨਾ ਜੀਆਂ।
ਫੇਰ ਮਹਾਰਾਜ ਅੱਗੇ ਹਿੰਦੂ ਤਾਂ ਭਾਈ ਜੀ, ਮੱਲ ਜੀ, ਰਾਮ ਜੀ ਕਹਿੰਦੇ ਸੀ, ਇਹ ਹੁਣ ਮੀਆਂ ਮਾਮੂਲੀ ਆਦਮੀ ਦਾ ਨਾਮ ਹੈ। ਆਓ ਜੀ ਮੀਆਂ ਜੀ, ਘਰਾਂ ਘਰ ਮੀਆਂ ਮੀਆਂ ਹੀ ਹੋ ਰਹੀ ਹੈ।
ਬੋਲੀ ਅਵਰ ਤੁਮਾਰੀ,
ਪਰ ਸਾਰਿਆਂ ਜੀਆਂ 'ਚ ਮੀਆਂ ਜੀ ਮੀਆਂ ਜੀ ਹੁੰਦੀ ਹੈ।
ਬੋਲੀ ਅਵਰ ਤੁਮਾਰੀ।
ਹੇ ਪਰਮੇਸ਼ਰ, ਤੇਰੀ ਬੋਲੀ ਨਵੀਂ ਹੋ ਗਈ। ਇਹ ਸੱਚੇ ਪਾਤਸ਼ਾਹ ਹਿੰਦੀ ਬੋਲੀ ਬਦਲ ਕੇ ਤੇ ਤੁਰਕੀ ਬੋਲੀ ਹੋ ਗਈ, ਤੇ ਹੋਰ ਹੀ ਬੋਲੀ ਤੇਰੀ ਨਵੀਂ ਅਰਬੀ ਲੋਕ ਬੋਲਣ ਲੱਗ ਗਏ।
ਜੇ ਤੂੰ ਮੀਰ ਮਹੀਪਤ ਸਾਹਿਬ,
ਜੇ ਸੱਚੇ ਪਾਤਸ਼ਾਹ ਤੂੰ ਮੀਰ ਪਾਤਸ਼ਾਹੀ ਦੇਣੀ ਹੈ, ਹੇ ਪ੍ਰਿਥਵੀ ਪਤੀ ਸਾਹਿਬ, ਤੁਰਕਾਂ ਨੂੰ ਪਾਤਸ਼ਾਹ ਬਣਾਉਣਾ ਹੈ।
ਕੁਦਰਤ ਕੌਣ ਹਮਾਰੀ।
ਆ ਸੱਚੇ ਪਾਤਸ਼ਾਹ, ਹਮਾਰੀ ਤਮਾਮ ਜੀਵਾਂ ਦੀ ਕੀ ਸ਼ਕਤੀ ਹੈ ਕਿ ਤੁਰਕਾਂ ਦਾ ਰਾਜ ਖਤਮ ਕਰ ਸਕਣ, ਤੁਰਕਾਂ ਦਾ ਰਾਜ ਮੇਟ ਸਕਣ? ਇਹ ਕਿਸੇ ਦੀ ਕੋਈ ਤਾਕਤ ਨਹੀਂ ਹੈ, ਸ਼ਕਤੀ ਨਹੀਂ ਹੈ।
ਚਾਰੇ ਕੁੰਟ ਸਲਾਮ ਕਰਹਿੰਗੇ,
ਚੰਗਾ ਤੇਰੀ ਮਰਜ਼ੀ ਹੈ। ਲੋਕ ਹੁਣ ਤਾਂ ਹਿੰਦੂ ਤਾਂ ਕਹਿੰਦੇ ਬੰਦਨਾ ਕਰਦੇ ਹੈ, ਡੰਡੌਤ ਕਰਦੇ ਹੈ, ਹੁਣ ਚਾਰੇ ਕੁੰਡਾਂ ਲੋਕ ਸਲਾਮਾਂ ਲੈ ਕੀ ਕਰਿਆ ਕਰਨਗੇ ਤੈਨੂੰ, ਫਿਰ ਤੇਰੀ ਮਰਜ਼ੀ ਹੈ।
ਘਰ ਘਰ ਸਿਫਤ ਤੁਮਾਰੀ।
ਘਰਾਂ ਘਰਾਂ 'ਚ ਅੱਗੇ ਤਾਂ ਭਗਤੀ ਕਰਦੇ ਸੀ, ਤੇ ਹੁਣ ਫੇਰ ਕਿਹਾ ਕਰਨਗੇ ਅਸੀਂ ਸਿਫਤ ਕਰਦੇ ਹਾਂ ਤੇਰੀ। ਫਾਰਸੀ ਦਾ ਸ਼ਬਦ ਹੈ ਸਿਫਤ, ਨਾਮ ਬੰਦਗੀ ਦਾ ਹੈ।
ਤੀਰਥ ਸਿਮਰਤ ਪੁੰਨ ਦਾਨ ਕਿਛ,
ਆਕਾਸ਼ਬਾਣੀ ਹੋਈ ਹੈ, ਸਤਿਗੁਰੂ ਨਾਨਕ ਦੇਵ ਆਪ ਮੱਕੇ 'ਚ ਪੁੱਜੇ ਹੋ, ਨੀਲੇ ਬਸਤਰ ਤੁਸੀਂ ਪਹਿਰੇ ਹੋਏ ਹਨ, ਇਹ ਕਿਰਪਾ ਕਰੋ, ਚਾਹੀਦਾ ਕੀ ਹੈ ਦੱਸੋ ਤੁਸੀਂ। ਮਹਾਰਾਜ ਸਾਹਿਬ ਨੇ ਕਹੇ, ਪਰਮੇਸ਼ਰ ਇਹ ਕਿਰਪਾ ਕਰ ਜੇ ਤੂੰ ਪ੍ਰਸੰਨ ਹੈ, ਸਾਨੂੰ ਜੇ ਭੇਜਿਆ ਮੁਲਕ ਦੇ ਅੰਦਰ,
ਤੀਰਥ ਸਿ ਤੀਰਥ ਸਿਮਰਤ ਪੁੰਨ ਦਾਨ ਕਿਛ,
ਇਹਨਾਂ ਹਿੰਦੂਆਂ ਦੇ ਤਾਈਂ ਕੋਈ ਤੀਰਥ ਯਾਤਰਾ ਖੁੱਲ੍ਹੀਆਂ ਹੋ ਜਾਣ, ਟੈਕਸ ਨਾ ਲੱਗੇ ਤੇ ਪੁੰਨ ਕਰ ਸਕਣ, ਪਰਵ ਦੇ ਵਕਤ ਦਾਨ ਕਰ ਸਕਣ ਸੁਤੇ।
ਕਿਛ ਲਾਹਾ ਮਿਲੈ ਦਿਹਾੜੀ।
ਇਹ ਕੁਛ ਕੁ ਦਿਹਾੜੀਆਂ ਇਹਨਾਂ ਦੀ ਜ਼ਿੰਦਗੀ 'ਚ ਲਾਭ ਮਿਲਣਾ ਚਾਹੀਦਾ। ਸਾਡੇ ਅਵਤਾਰ ਧਾਰਨ ਦਾ ਇਹੋ ਹੀ ਫਾਇਦਾ ਹੋਣਾ ਚਾਹੀਦਾ। ਹਿੰਦੂਆਂ ਨੂੰ ਆਜ਼ਾਦ ਕਰ ਦਿਓ। ਜਿੱਥੇ ਮਹਾਰਾਜ ਧੁਜਾ ਇਸਲਾਮ ਕੀ ਜੋ ਫਿਰੀ ਆਨ ਹਿੰਦ ਮਾਹੇ, ਹਿੰਦੂਓਂ ਕੋ ਮਾਰਤੇ ਥੇ ਵੀਰ ਛਾਣ ਛਾਣ ਕੇ, ਮੰਦਰ ਗਿਰਾਏ ਕੇ ਮਸੀतें बनवाए दीनी, ਨੱਕ ਮੇ ਅਜਾਨ ਕੀ ਨੀਂਦ ਹੋ ਕੀ ਆਨ ਕੇ। ਅਤੇ ਹਿੰਦੂਓਂ ਕੇ ਬੱਚਿयों को कोई कोई मारते थे, औरतों लगे सब सुंदर पछान के, ऐसे शेर पास थी छूटती ना कोई जान, जो ना तीर छूटते गोबिंद सिंह जवान के।
ਤੀਰਥ ਸਿਮਰਤ ਪੁੰਨ ਦਾਨ ਕਿਛ,
ਇਹਨਾਂ ਹਿੰਦੂਆਂ ਨੂੰ ਕੋਈ ਤੀਰਥ ਯਾਤਰਾ, ਸਿਮਰਤੀਆਂ ਦਾ ਪਾਠ, ਪੁੰਨ ਪਰਬਾਂ ਦੇ ਵਕਤ ਕਰਨਾ, ਦਾਨ ਸੁਤੇ ਕਰਨਾ, ਆਪਣੀ ਮੇਰ ਛੱਡ ਕੇ ਕੁਛ ਕੁ ਕੁਛ ਕੁ ਦਿਹਾੜੀਆਂ ਇਹ ਲਾਹਾ ਇਹਨਾਂ ਨੂੰ ਮਿਲਣਾ ਚਾਹੀਦਾ।
ਲਾਹਾ ਮਿਲੈ ਦਿਹਾੜੀ।
ਹਿੰਦ ਵਾਸੀ ਆਜ਼ਾਦ ਹੋਣੇ ਚਾਹੀਦੇ ਹੈ। ਸਾਡਾ ਅਵਤਾਰ ਮੁਲਕ ਦੀ ਰੱਖਿਆ ਕਰਨ ਵਾਸਤੇ ਹੋਇਆ ਹੈ।
ਨਾਨਕ ਨਾਮ ਮਿਲੈ ਵਡਿਆਈ।
ਆਪ ਦੀ ਬਾਬਤ ਮਹਾਰਾਜ ਕੁਝ ਮੰਗ ਲਓ। ਮਹਾਰਾਜ ਕਹਿੰਦੇ ਹੇ ਮਹਾਰਾਜ, ਸਾਨੂੰ ਤਾਂ ਨਾਮ ਦੀ ਵਡਿਆਈ ਮਿਲੇ, ਇਹ ਅਸੀਂ ਆਪਦੇ ਪਾਸੋਂ ਗੁਰੂ ਸਾਹਿਬ ਜੀ ਕਹਿੰਦੇ ਮੰਗਦੇ ਹਾਂ, ਅਤੇ ਸਾਡੇ ਪੰਥ ਦੇ ਅੰਦਰ ਵੀ ਨਾਮ ਦੀ ਵਡਿਆਈ ਹੋਵੇ।
ਮੇਕਾ ਘੜੀ ਸਮਾਲੀ।
ਇਹ ਮੇਕਾ ਇੱਕ ਘੜੀ ਵਿੱਚ ਤੈਨੂੰ ਸੰਭਾਲਦੇ ਰਹੀਏ, ਯਾਦ ਕਰਦੇ ਰਹੀਏ, ਇਹ ਮੰਗਿਆ ਮਹਾਰਾਜ ਸਾਨੂੰ ਪੰਥ ਵਾਸਤੇ ਨਾਮ ਅਤੇ ਮੁਲਕ ਦੀ ਰੱਖਿਆ ਵਾਸਤੇ ਆਜ਼ਾਦੀ ਦਿੱਤੀ ਹੈ। ਉਹ ਜਿਨ੍ਹਾਂ ਹਿੰਦੂਆਂ ਦੀ ਰੱਖਿਆ ਵਾਸਤੇ ਗੁਰੂ ਸਾਹਿਬ ਨੇ ਇਸ ਤਰ੍ਹਾਂ ਪਹਿਲੇ ਸਰੂਪ ਵਿੱਚ ਹੀ ਉਹ ਮੰਗਿਆ ਹੈ ਮੱਕੇ ਵਿੱਚ, ਜਦੋਂ ਆਕਾਸ਼ ਬਾਣੀ ਹੋਈ ਹੈ ਤੇ ਕਾਬਾ ਚਰਨਾਂ ਦੇ ਨਾਲ ਫਿਰਿਆ ਹੈ, ਉਸ ਗੁਰੂ ਸਾਹਿਬ ਦੇ ਗੁਰਦੁਆਰਿਆਂ ਨੂੰ ਅੱਜ ਅੱਗ ਲਾ ਕੇ ਸਾੜਨਾ, ਸ੍ਰੀ ਗੁਰੂ ਗ੍ਰੰਥ ਸਾਹਿਬ ਨਿਰਪੱਖ ਜਿਹੜੇ ਹਿੰਦੂ ਮੁਸਲਮਾਨਾਂ ਨੂੰ ਸਾਰਿਆਂ ਨੂੰ ਸਾਂਝਾ ਉਪਦੇਸ਼ ਦੇਣ ਵਾਲੇ ਹੈ, ਉਹਨਾਂ ਨੂੰ ਅਗਨੀ ਦੇ ਨਾਲ ਸਸਕਾਰਨਾ, ਇਹ ਕਿੱਡੀ ਸਾਧ ਸੰਗਤ ਜੀ ਅੱਜ ਹਿੰਦੂਆਂ ਵੱਲੋਂ ਕਿੱਡੀ ਬੇਰਹਿਮੀ ਹੋ ਰਹੀ ਹੈ, ਕਿੱਡਾ ਪਾਪ ਹੋ ਰਿਹਾ ਹੈ।